ਜਿਹੜਾ ਡਾਕਟਰ ਇਲਾਜ ਨਹੀਂ ਕਰ ਸਕਦੇ, ਉਹ ਇੱਥੇ ਇਲਾਜ।
ਹਾਂਜੀ,
ਪੰਜਾਬ ਦੇ ਜ਼ਿਲ੍ਹਾ ਸੰਗਰੂਰ ਵਿੱਚ ਇਸ ਛੱਪੜੀ ਦੇ ਵਿੱਚ ਨਹਾਉਣ ਦੇ ਨਾਲ ਕੱਟੇ ਜਾ ਰਹੇ ਨੇ ਲੋਕਾਂ ਦੇ ਵੱਡੇ ਵੱਡੇ ਦੁੱਖ। ਕੈਂਸਰ ਤੱਕ ਦੇ ਮਰੀਜ਼ ਇੱਥੇ ਆ ਕੇ ਹੋ ਜਾਂਦੇ ਨੇ ਠੀਕ। ਜੰਮੂ ਕਸ਼ਮੀਰ, ਦਿੱਲੀ, ਬਿਹਾਰ, ਰਾਜਸਥਾਨ ਤੋਂ ਦੂਰੋਂ ਦੂਰੋਂ ਲੋਕ ਪਹੁੰਚ ਜਾਂਦੇ ਨੇ ਤੜਕੇ ਤੜਕੇ। ਡਾਕਟਰਾਂ ਕੋਲ ਜਾ ਜਾ ਥੱਕੇ, ਦਵਾਈਆਂ ਖਾ ਖਾ ਅੱਕੇ, ਹਰ ਇੱਕ ਬਿਮਾਰੀ ਦਾ ਇੱਥੇ ਹੁੰਦਾ ਹੱਲ। ਬੱਚੇ, ਬਜ਼ੁਰਗ, ਨੌਜਵਾਨ, ਸਿਰ ਤੋਂ ਲੈ ਕੇ ਪੈਰਾਂ ਤੱਕ ਦੀ ਬਿਮਾਰੀ ਇੱਥੇ ਹੋ ਜਾਂਦੀ ਠੀਕ।
ਕੋਈ ਬਾਬਾ ਜੀ ਦੀ ਇਹੀ ਜੀ ਕਿਰਪਾ ਹੋਈ ਆ, ਹਰੇਕ ਦੁਖੇ ਠੀਕ ਹੈ।
ਅੱਛਾ ਜੀ।
ਪੰਜ ਸੱਤ ਤੱਕ ਨਾ ਜਿਹੜੇ ਡਾਕਟਰਾਂ ਨੇ ਜਵਾਬ ਦਿੱਤੇ, ਕੈਂਸਰ ਵਾਲੇ ਰੋਟੀ ਛੱਡੀ ਹੋਈ ਸੀ, ਉਹ ਠੀਕ ਹੈ ਇੱਥੋਂ ਹੋਏ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੋਹਾਲੀ ਤੋਂ ਆਏ।
ਠੀਕ, ਕੀ ਦਿੱਕਤ ਸੀਗੀ ਆਪਾਂ ਨੂੰ?
ਕੈਂਸਰ ਹੈ ਜੀ।
ਕੈਂਸਰ ਦੀ ਪ੍ਰੋਬਲਮ ਸੀ, ਠੀਕ ਹੈ ਜੀ। ਹੁਣ ਥੋੜਾ ਫਰਕ ਲੱਗਿਆ ਜੀ?
ਹਾਂਜੀ, ਫਰਕ ਤਾਂ ਹੈ।
ਬੀਬੀ ਇੱਕ ਕਪੂਰਥਲੇ ਤੋਂ ਮਾਈ ਆਉਂਦੀ ਸੀ, ਉਹਨੇ ਜਾੜ ਕਢਾਈ, ਜਾੜ 'ਚ ਦਰਦ ਉੱਠ ਖੜਿਆ, ਗਿਆਰਾਂ ਸਾਲ ਦਰਦ ਰਿਹਾ।
ਹਾਂਜੀ। ਅੱਛਾ ਜੀ।
ਉਹ ਕਹਿੰਦੀ ਨਾ ਦਿੱਲੀ ਕੋਈ ਡਾਕਟਰ ਛੱਡਿਆ, ਨਾ ਲੁਧਿਆਣੇ, ਨਾ ਚੰਡੀਗੜ੍ਹ, ਇੱਥੇ ਨਹਾਉਣ ਨਾਲ ਕਹਿੰਦੀ ਮੇਰਾ ਦਰਦ ਠੀਕ ਹੋਇਆ।
ਠੀਕ ਹੈ ਜੀ। ਕੀ ਪ੍ਰੋਬਲਮ ਸੀਗੀ ਤੁਹਾਨੂੰ?
ਗੋਡੇ ਦੁਖਦੇ ਸੀ, ਦਰਦ ਹੁੰਦਾ ਵੱਖੀਆਂ 'ਚ, ਬਹੂ ਦਾ ਢੂਹੀ ਦੁਖਦੀ ਸੀ, ਬਹੂ ਦੀ ਮੇਰੀ ਪੋਤੀ ਨੂੰ ਕਣਕ ਦੀ ਅਲਰਜੀ ਹੈਗੀ ਏ।
ਅੱਛਾ ਹੁਣ। ਹਾਂਜੀ।
ਅੱਜ ਸੱਤ ਜੀ ਆਉਂਦੇ ਆ ਘਰ ਚੋਂ।
ਅੱਛਾ, ਸੱਤ ਜਣੇ ਆਨੇ ਹੋ, ਠੀਕ ਹੈ ਜੀ। ਹੁਣ ਠੀਕ ਹੋ ਜੀ?
ਲੱਗਦਾ ਹੈ ਫਰਕ ਅੱਗੇ ਨਾਲੋਂ, ਬਾਬੇ ਦੀ ਕਿਰਪਾ ਹੈਗੀ।
ਫਰਕ ਹੈ ਜੀ? ਚਲੋ, ਬਹੁਤ ਵਧੀਆ ਜੀ।
ਇੱਥੇ ਹਰੇਕ ਨੂੰ ਹੀ ਫਰਕ ਆ ਜੀ, ਹਰ ਇੱਕ। ਇੱਕ ਬੀਬੀ ਗਠੀਏ ਵਾਲੀ ਬਿਲਕੁਲ ਡਾਊਨ, ਉਹ ਪਹਿਲੀ ਵਾਰੀ ਉਹ ਗਠੀਏ ਤੋਂ ਛੁਟਕਾਰਾ ਉਹਦਾ ਨਹਾਉਣ ਨਾਲ, ਪਹਿਲੀ ਵਾਰੀ।
ਪਹਿਲੀ ਵਾਰ ਜੀ?
ਗਠੀਆ, ਸ਼ੂਗਰ, ਅਲਰਜੀ, ਬੀਬੀਆਂ ਦੱਸਦੀਆਂ ਇੰਨਾ ਯਾਦ ਵੀ ਨਹੀਂ ਮੈਂ ਰੱਖ ਸਕਦਾ। ਇੱਥੋਂ ਇੱਥੋਂ ਬੀਬੀ ਸੀ ਕੈਂਸਰ ਤੇ, ਉਹਨੂੰ ਮੂਰਤੀ ਦੇ ਵੀ ਆਪਣੇ ਆ ਰੇਤਗੜ੍ਹ ਪਿੰਡ ਆ ਭਵਾਨੀਗੜ੍ਹ ਕੋਲੇ, ਉਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਤਾਂ ਖਾਣਾ ਵੀ ਛੱਡਿਆ ਹੋਇਆ ਤਾਂ ਉਹਦਾ ਬਿਲਕੁਲ ਠੀਕ।
ਹਾਂਜੀ। ਹਾਂਜੀ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਸਰਪੰਚ ਸਾਹਿਬ, ਇੱਥੇ ਦਾ ਪਹਿਲਾਂ ਐਡਰੈਸ ਦੱਸੋ ਜੀ, ਉਸ ਤੋਂ ਬਾਅਦ ਪੂਰੀ ਜਾਣਕਾਰੀ ਦਿਓ ਜੀ।
ਐਡਰੈਸ ਜੀ ਜ਼ਿਲ੍ਹਾ ਸੰਗਰੂਰ,
ਹਾਂਜੀ।
Sunam Udham Singh wala, I T I ਚੌਂਕ, ਛਾਜਲੀ ਰੋਡ, ਹੈਦਰਾਬਾਦ ਗੋਦਾਮ,
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸੁਨਾਮ ਬੱਸ ਸਟੈਂਡ ਤੋਂ ਚਾਰ ਕਿਲੋਮੀਟਰ ਛਾਜਲੀ ਰੋਡ ਤੇ ਬਾਬੇ ਦੀ ਦਰਗਾਹ, ਚਾਰ ਕਿੱਲੇ ਪਿੱਛੇ ਹਟ ਕੇ।
ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਬਾਬੇ ਦੇ ਨਾਂ ਨੇ ਬਾਬਾ ਬਹਿਬਰਸੀਤ,
ਹਾਂਜੀ।
ਬਾਬਾ ਨੌਗਜਾ, ਬਾਬਾ ਰੋੜਾਂ ਵਾਲਾ, ਤਿੰਨ ਨਾਵਾਂ ਨਾਲ ਬਾਬਾ ਜਾਣਿਆ ਜਾਂਦਾ।
ਹਾਂਜੀ। ਠੀਕ ਹੈ ਜੀ।
ਪਹਿਲਾਂ ਪੁਰਾਣੇ ਸਮੇਂ 'ਚ ਤਾਂ ਇੱਥੇ ਚਾਰ ਬਿਮਾਰੀਆਂ ਵਾਲੇ ਲੋਕ ਆਉਂਦੇ ਸੀ।
ਠੀਕ ਹੈ ਜੀ।
ਡੰਗਰਾਂ ਦਾ ਮੂੰਹ ਖੁਰ,
ਹਾਂਜੀ।
ਜਿਹਨੂੰ ਮੌਕੇ ਹੁੰਦੇ ਉਹ ਨੂਨ ਝਾੜੂ ਚਾੜਦੇ ਸੀ,
ਠੀਕ ਹੈ ਜੀ।
ਜਿਹਨੂੰ ਤੇਈਆ ਬੁਖਾਰ ਹੁੰਦਾ ਜਾਂ ਜਿਹੜਾ ਸੁੱਕਦਾ ਸੀ, ਇਹ ਚਾਰ ਬਿਮਾਰੀਆਂ ਵਾਲੇ ਲੋਕ ਇੱਥੇ ਆਉਂਦੇ ਹੁੰਦੇ ਜਦੋਂ ਅਸੀਂ ਛੋਟੇ ਹੁੰਦੇ ਦੇਖਦੇ।
ਠੀਕ ਹੈ ਜੀ। ਹਾਂਜੀ।
ਹੁਣ ਕੋਈ ਬਾਬਾ ਜੀ ਦੀ ਇਹੀ ਜਿਹੀ ਕਿਰਪਾ ਹੋਈ ਆ, ਹਰੇਕ ਦੁਖੇ ਠੀਕ ਹੈ ਇੱਥੋਂ।
ਅੱਛਾ ਜੀ।
ਪੰਜ ਸੱਤ ਤੱਕ ਨਾ ਜਿਹੜੇ ਡਾਕਟਰਾਂ ਨੇ ਜਵਾਬ ਦਿੱਤੇ ਕੈਂਸਰ ਵਾਲੇ, ਰੋਟੀ ਛੱਡੀ ਹੋਈ ਸੀ, ਉਹ ਠੀਕ ਹੈ ਇੱਥੋਂ ਹੋਏ।
ਅੱਛਾ ਜੀ।
ਇੱਕ ਬੀਬੀ ਸੀ ਆਪਣੇ ਲੌਂਗੋਵਾਲ ਤੋਂ,
ਹਾਂਜੀ।
ਉਹਦਾ ਨਾਮ ਵੀ ਮੈਨੂੰ ਲੱਗਦਾ ਜੱਸੀ ਸੀ ਸ਼ਾਇਦ ਬੀਬੀ ਦਾ, ਮੈਨੂੰ ਦੱਸ ਕੇ ਗਈ ਆ।
ਹਾਂਜੀ।
ਉਹਦੇ ਬੱਖੀਆਂ 'ਚ ਦਰਦ ਰਿਹਾ ਡੇਢ ਸਾਲ।
ਅੱਛਾ ਜੀ।
ਉਹ ਕਹਿੰਦੀ ਮੈਂ ਡੇਢ ਸਾਲ 'ਚ ਡੇਢ ਲੱਖ ਰੁਪਈਆ ਚੰਡੀਗੜ੍ਹ ਲਾਤਾ
ਠੀਕ ਹੈ ਜੀ।
ਵੀ ਮੇਰਾ ਦਰਦ ਨਹੀਂ ਬੰਦ ਹੋਇਆ। ਘਰ ਦੇ ਕਹਿੰਦੇ ਵੀ ਇਹਨੂੰ ਰੱਸਾ ਪਾ ਕੇ ਬੰਨ੍ਹ ਦਿਓ, ਹੁਣ ਇਹਦਾ ਕੋਈ ਇਲਾਜ ਨਹੀਂ।
ਹਾਂਜੀ।
ਉਹ ਇੱਥੋਂ ਨਹਾ ਕੇ ਬਿਲਕੁਲ ਹੱਸਦੀ ਗਈ ਆ, ਕਹਿੰਦੀ ਬਿਲਕੁਲ ਠੀਕ।
ਅੱਛਾ ਜੀ।
ਫੇਰ ਬੀਬੀ ਇੱਕ ਕਪੂਰਥਲੇ ਤੋਂ ਮਾਈ ਆਉਂਦੀ ਸੀ, ਉਹਨੇ ਜਾੜ ਕਢਾਈ, ਜਾੜ 'ਚ ਦਰਦ ਉੱਠ ਖੜਿਆ, ਗਿਆਰਾਂ ਸਾਲ ਦਰਦ ਰਿਹਾ।
ਹਾਂਜੀ। ਅੱਛਾ ਜੀ।
ਉਹ ਕਹਿੰਦੀ ਨਾ ਦਿੱਲੀ ਕੋਈ ਡਾਕਟਰ ਛੱਡਿਆ, ਨਾ ਲੁਧਿਆਣੇ, ਨਾ ਚੰਡੀਗੜ੍ਹ, ਇੱਥੇ ਨਹਾਉਣ ਨਾਲ ਕਹਿੰਦੀ ਮੇਰਾ ਦਰਦ ਠੀਕ ਹੋਇਆ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਇੱਕ ਬੀਬੀ ਗਠੀਏ ਵਾਲੀ ਬਿਲਕੁਲ ਡਾਊਨ, ਉਹ ਪਹਿਲੀ ਵਾਰੀ ਉਹ ਗਠੀਏ ਤੋਂ ਛੁਟਕਾਰਾ ਉਹਦਾ ਨਹਾਉਣ ਨਾਲ, ਪਹਿਲੀ ਵਾਰੀ।
ਪਹਿਲੀ ਵਾਰ ਜੀ। ਕਿੰਨੇ ਇਸ਼ਨਾਨ ਕਰਨੇ ਪੈਂਦੇ ਆ ਬਾਬਾ ਜੀ?
ਉਹ ਪੁਰਾਣੇ ਸਮੇਂ 'ਚ ਤਾਂ ਇੱਕੋ ਹੀ ਸੀ, ਹੁਣ ਬਿਮਾਰੀਆਂ ਵੱਧ ਗਈਆਂ, ਪੰਜ ਵੀ ਕਰ ਜਾਂਦੇ ਆ ਲੋਕ, ਤਿੰਨ ਤਾਂ ਕਰਦੀ ਕਰਦੇ ਆ।
ਅੱਛਾ ਜੀ। ਠੀਕ ਹੈ ਜੀ।
ਅੱਛਾ ਜੀ, ਗਠੀਆ, ਸ਼ੂਗਰ, ਅਲਰਜੀ, ਬੀਬੀਆਂ ਦੱਸਦੀਆਂ ਇੰਨਾ ਯਾਦ ਵੀ ਨਹੀਂ ਮੈਂ ਰੱਖ ਸਕਦਾ। ਇੱਥੋਂ ਇੱਕ ਜਾਖਲ ਤੋਂ ਬੀਬੀ ਸੀ, ਕਹਿੰਦੀ ਇੰਨੀ ਟੈਨਸ਼ਨ ਸੀ ਕਦੇ ਸੋਈਓ ਨਹੀਂ ਤੀ, ਨੀਂਦ ਹੀ ਨਹੀਂ ਆਉਂਦੀ ਤੀ।
ਹਾਂਜੀ।
ਉਹ ਸੁੱਖ ਦੇ ਕੇ ਗਈ, ਕਹਿੰਦੀ ਬਿਲਕੁਲ ਠੀਕ ਆ।
ਅੱਛਾ ਜੀ। ਕਿਆ ਬਾਤ ਹੈ ਜੀ।
ਆ ਇੱਥੋਂ ਬੀਬੀ ਸੀ ਕੈਂਸਰ ਸੀ, ਉਹਨੂੰ ਮੂਰਤੀ ਦੇ ਵੀ ਆਪਣੇ ਆ ਰੇਤਗੜ੍ਹ ਪਿੰਡ ਆ ਭਵਾਨੀਗੜ੍ਹ ਕੋਲੇ, ਉਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਤਾਂ ਖਾਣਾ ਵੀ ਛੱਡਿਆ ਹੋਇਆ ਤਾਂ ਉਹਦਾ ਬਿਲਕੁਲ ਠੀਕ।
ਹਾਂਜੀ। ਹਾਂਜੀ। ਅੱਛਾ ਜੀ।
ਬੀਬੀ ਸਰਬਜੀਤ ਕੌਰ ਕੈਂਸਰ ਵਾਲੀ ਮਾਨਸਾ ਤੋਂ, ਉਹ ਬਿਲਕੁਲ ਠੀਕ। ਇੱਕ ਮੈਨੂੰ ਤਾਂ ਪਤਾ ਨਹੀਂ ਲਖਵਿੰਦਰ ਕੌਰ ਸੀ ਬਠਿੰਡੇ ਤੋਂ ਕੈਂਸਰ ਵਾਲੀ, ਉਹ ਠੀਕ।
ਇਸ ਦਾ ਮਤਲਬ ਜਿਹੜੇ ਡਾਕਟਰ ਜਵਾਬ ਦੇ ਦਿੰਦੇ ਨੇ, ਇੱਥੇ ਆ ਕੇ ਠੀਕ ਹੋ ਰਹੇ ਜੀ।
ਜਿਹੜਾ ਡਾਕਟਰ ਇਲਾਜ ਨਹੀਂ ਕਰ ਸਕਦੇ ਉਹ ਇੱਥੇ ਇਲਾਜ।
ਹਾਂਜੀ। ਇੱਥੇ ਛੱਪੜੀ 'ਚ ਇੱਕ ਵਾਰ ਨਹਾਉਣਾ ਜੀ, ਇਸ਼ਨਾਨ ਕਰਨੇ ਆ ਦੋ ਤਿੰਨ ਵਾਰ।
ਦੇਖੋ ਜੀ, ਇਹ ਛੱਪੜੀ ਤੇ ਪਹਿਲੀ ਵਾਰੀ ਤਾਂ ਨਾ ਬਾਬੇ ਦੀ ਦਰਗਾਹ ਤੇ ਲੋਕ ਨਹਾਉਂਦੇ।
ਹਾਂਜੀ।
ਜਦੋਂ ਸੰਗਤ ਵੱਧ ਗਈ ਕਿ ਨਾ, ਫਿਰ ਇਹ ਬਾਥਰੂਮ ਬੀਬੀਆਂ ਵਾਸਤੇ, ਪਹਿਲਾਂ ਇਹ ਛੱਪੜੀ ਵੀ ਕੱਚੀ ਸੀ।
ਹਾਂਜੀ। ਅੱਛਾ ਜੀ।
ਪੁਰਾਣੇ ਸਮਿਆਂ 'ਚ ਉਰੇ ਪਾਣੀ ਨਹੀਂ ਸੀ ਹੈਗਾ।
ਠੀਕ ਹੈ ਜੀ।
ਕੱਚੇ ਭਾਂਡੇ ਮਿੱਟੀ ਦੇ ਨਾ ਬੀਬੀਆਂ ਲੈ ਕੇ ਆਉਂਦੀਆਂ, ਉਹ ਨਹਾ ਕੇ ਜਿਹੜਾ ਪੁਰਾਣਾ ਇਤਿਹਾਸ ਆ ਉਹ ਭਾਂਡਾ ਉਰੀ ਛੱਡ ਕੇ ਜਾਣਾ ਪੈਂਦਾ, ਭਾਂਡਾ ਆਪ ਹੀ ਲੈ ਕੇ ਆਉਂਦੇ ਸੀ।
ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਹੁਣ ਉਦੋਂ ਇੱਕ ਵਾਰੀ ਨਹਾਉਂਦੇ ਹੁੰਦੇ।
ਠੀਕ ਹੈ ਜੀ।
ਅੱਛਾ, ਇੰਨੀਆਂ ਬਿਮਾਰੀਆਂ ਵੀ ਨਹੀਂ ਸੀ। ਹੁਣ ਜਿਹੜਿਆਂ ਨੂੰ ਬਾਹਲੇ ਵੱਡੇ ਦੁੱਖ ਨੇ, ਉਹ ਆਪ ਸੁੱਖ ਵੀ ਲੈਂਦੇ ਆ ਵੀ ਮੈਂ ਪੰਜ ਵਾਰੀ ਨਹਾਉਣਾ, ਉਹ ਤਿੰਨ ਵਾਰੀ ਤਾਂ ਲਗਾਤਾਰ ਹੀ ਨਹਾਉਂਦੇ ਆ ਇੱਥੇ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਤੇ ਬਾਬਾ ਜੀ, ਜਿਹੜਾ ਕੱਪੜੇ ਵਗੈਰਾ ਪਾ ਕੇ ਆਉਂਦੇ ਆ, ਇੱਥੇ ਛੱਡ ਕੇ ਜਾਣੇ ਪੈਂਦੇ ਆ, ਉਹ ਚੀਜ਼ ਵੀ ਦੱਸੋ ਜੀ।
ਜਿਹੜਾ ਕੱਪੜਿਆਂ ਵਾਲਾ ਕੰਮ ਆ ਕਿ ਨਾ, ਉਹ ਬਾਬੇ ਦਾ ਇਤਿਹਾਸ ਇਹ ਆ ਵੀ ਜਿਹੜੀ ਕੋਈ ਵੀ ਚੀਜ਼ ਤੁਸੀਂ ਘਰੋਂ ਪਾ ਕੇ ਆਣੇ ਹੋ, ਤਾਗਾ, ਤਵੀਤ, ਕੋਈ ਟੂਮ, ਕੋਈ ਵੀ ਕੁਛ ਗਹਿਣਾ ਗੱਠਾ, ਉਹ ਤੁਸੀਂ ਉਰੇ ਲਾ ਜੋ ਤੁਹਾਡਾ ਦੁੱਖ ਲੈ ਗਿਆ।
ਹਾਂਜੀ। ਹਾਂਜੀ। ਹਾਂਜੀ।
ਇਤਿਹਾਸ ਤਾਂ ਇਹ ਆ।
ਅੱਛਾ ਜੀ।
ਤੇ ਇਹ ਵੀ ਮੈਂ ਬੇਨਤੀ ਕਰਦਾ ਵੀ ਮੈਂ ਪਹਿਲਾਂ ਵੀ ਬੋਲਿਆ ਵੀਡੀਓ 'ਚ ਵੀ ਜਿਹੜਾ ਕੀਮਤੀ ਸਮਾਨ ਆ ਕਿ ਨਾ, ਮਹਿੰਗਾਈ ਦਾ ਯੁੱਗ ਆ, ਉਹ ਤੁਸੀਂ ਆਪਦਾ ਘਰੇ ਲਾ ਕੇ ਆਓ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਥੇ ਫਿਰ ਬੀਬੀਆਂ ਕਹਿ ਦੇਣੀਆਂ ਮੇਰਾ ਕੋਕਾ ਨਹੀਂ ਲਹਿੰਦਾ ਫਲਾਣਾ, ਉਹ ਵਿੱਚ ਗੱਲਾਂ ਅਧੂਰੀਆਂ ਰਹਿ ਜਾਂਦੀਆਂ।
ਬਿਲਕੁਲ ਜੀ, ਬਿਲਕੁਲ।
ਪੁਰਾਣਾ ਇਤਿਹਾਸ ਬਾਬੇ ਦਾ ਇਹ ਆ ਵੀ ਤਾਗਾ, ਤਬੀਤ, ਚੂੜੀ ਜੋ ਵੀ ਤੁਹਾਡੇ ਸਰੀਰ 'ਤੇ ਆ, ਉਹ ਲਾ ਜੋ ਤੁਹਾਡਾ ਦੁੱਖ ਲਹਿ ਗਿਆ।
ਹਾਂਜੀ। ਠੀਕ ਹੈ ਜੀ।
ਇਹ ਇਹ ਪੁਰਾਣਾ ਇਤਿਹਾਸ ਆ ਬਾਬੇ ਦਾ।
ਵੀ ਜਿਹੜੀ ਚੀਜ਼ ਇਸ਼ਨਾਨ ਕਰਦੇ ਸਮੇਂ ਪਾਈ ਆ, ਉਹ ਉਤਾਰ ਕੇ ਹੀ ਜਾਣੀ ਹੈ ਜੀ।
ਉਹ ਉਤਾਰ ਕੇ ਜਾਓ, ਸੁੱਕੇ ਕੱਪੜੇ ਇੱਥੇ ਲਾ ਕੇ ਜਾਓ। ਪਹਿਲਾਂ ਬੀਬੀਆਂ ਕੱਪੜਿਆਂ ਨਾਲ ਹੀ ਨਹਾਉਣ ਲੱਗ ਗਈਆਂ ਸੀ, ਉਦੋਂ ਇੱਥੇ ਕੋਈ ਪਰਦੇ ਵਾਲਾ ਸਾਧਨ ਨਹੀਂ ਸੀ।
ਅੱਛਾ ਜੀ। ਹਾਂਜੀ।
ਉਹ ਜਿਹੜੀਆਂ ਹੁਣ ਪੁਰਾਣੀਆਂ ਬੀਬੀਆਂ ਉਦੋਂ ਨਹਾ ਕੇ ਗਈਆਂ ਕੱਪੜਿਆਂ ਸਮੇਤ, ਉਹ ਗਾਹਾਂ ਬੀਬੀਆਂ ਨੂੰ ਕਹਿ ਦਿੰਦੇ ਤੁਸੀਂ ਕੱਪੜਿਆਂ ਨਾਲ ਨਹਾਓ, ਤੁਹਾਡਾ ਦੁੱਖ ਤਾਂ ਲਹੂਗਾ।
ਹਾਂਜੀ। ਅੱਛਾ ਜੀ।
ਉਦੋਂ ਪਰਦਾ ਨਹੀਂ ਸੀ, ਕੱਪੜੇ ਸੁੱਕੇ ਲਾ ਕੇ ਜਾਓ। ਜਿਹੜਾ ਕੋਈ ਕਛਹਿਰੇ ਕੱਛੇ ਨਾਲ ਤੁਸੀਂ ਨਹਾਉਣੇ ਆ, ਉਹ ਉੱਥੇ ਹੀ ਛੱਡ ਦਿਓ ਜਿੱਥੇ ਤੁਸੀਂ ਨਹਾਉਣੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਸੁੱਕਾ ਕੱਪੜਾ ਉਰੇ ਟੋਕਰੀ 'ਚ ਪਾਓ, ਇਹ ਲੈ ਜਾਂਦੇ ਆ ਪਿੰਗਲਵਾੜੇ ਵਾਲੇ।
ਠੀਕ ਹੈ ਜੀ।
ਪਹਿਲਾਂ ਅਸੀਂ ਇਹਨਾਂ ਨੂੰ ਅੱਗ ਲਾ ਕੇ ਸਾੜਿਆ ਕਰਦੇ, ਹੁਣ ਚਲੋ ਪਿੰਗਲਵਾੜੇ ਵਾਲੇ ਪਟਿਆਲੇ ਲੈ ਜਾਂਦੇ ਆ, ਉਹ ਸਨੌਰ ਵਾਲੇ।
ਠੀਕ ਹੈ ਜੀ।
ਅੱਛਾ, ਹੁਣ ਤਾਂ ਤੁਸੀਂ ਗੱਲ ਮੁਕਾਓ, ਸੰਗਤ ਦੱਸਦੀ ਆ ਵੀ ਹਰ ਇੱਕ ਦੁੱਖ ਵਾਲਾ ਠੀਕ ਆ, ਬਾਬੇ ਤੇ ਦਵਾ ਕਰੋ, ਸੁੱਖ ਸੁੱਖੋ ਆਪਦੀ, ਬਾਬੇ ਦੇ ਉੱਤੇ ਚਾਦਰ ਦੇ ਥੱਲੇ ਰੋੜਾਂ ਰੋੜ ਪਾਓ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਰੋੜ ਤੁਸੀਂ ਪਾਉਣੇ ਆ ਕਿ ਨਾ, ਉਹਦਾ ਨਹਾਉਣ ਨਾਲ ਕੋਈ ਸੰਬੰਧ ਨਹੀਂ, ਉਹਨੂੰ ਜਿੰਨਾ ਮਰਜ਼ੀ ਚਿਰ ਰੱਖ ਸਕਦੇ ਹੋ ਨਹਾਉਣ ਕਰਕੇ ਵੀ।
ਅੱਛਾ ਜੀ। ਠੀਕ ਹੈ ਜੀ। ਹਾਂਜੀ।
ਜਦੋਂ ਤੁਸੀਂ ਠੀਕ ਹੋ ਗਏ, ਉਹ ਰੋਡ ਕੱਲਾ ਨਾ ਬਾਬਾ ਜੀ ਤੇ ਚੜ੍ਹ ਕੇ ਜਾਓ, ਇੱਥੇ ਹੀ ਦੇ ਕੇ ਜਾਣਾ ਪਊਗਾ ਤੁਹਾਨੂੰ ਬਾਬਾ ਜੀ।
ਅੱਛਾ, ਇੱਥੇ ਦੇ ਕੇ ਜਾਣਾ ਪੈਣਾ।
ਉਹਦੇ ਨਾਲ ਇੱਕ ਤਾਂ ਜ਼ਰੂਰੀ ਆ, ਵੱਧ ਜਿੰਨੇ ਮਰਜ਼ੀ ਲਿਆਓ।
ਹਾਂਜੀ। ਠੀਕ ਹੈ ਜੀ।
ਸੁੱਖ ਸੁੱਖੋ ਦੋ ਬਾਬੇ ਤੇ ਚਾਦਰਾਂ ਚੜ੍ਹਦੀਆਂ ਨੇ
ਹਾਂਜੀ।
ਤੇ ਸਰ੍ਹੋਂ ਦੇ ਦੀਵੇ ਲੱਗਦੇ ਆ ਤੇਲ ਦੇ,
ਹਾਂਜੀ, ਉਹ ਇੱਥੇ ਹੀ ਮਿਲਦਾ ਜੀ ਸਾਰਾ ਕੁਝ?
ਉਹ ਆਪਦੇ ਘਰੋਂ ਲੈ ਕੇ ਆਉਣਾ ਪੈਂਦਾ ਜੀ।
ਅੱਛਾ, ਘਰੋਂ ਵੀ ਲੈ ਕੇ ਆਉਣਾ ਪੈਂਦਾ।
ਹਾਂ, ਸ਼ਨੀਵਾਰ ਨੂੰ ਤੇਲ ਤਾਂ ਮਿਲ ਜਾਂਦਾ ਉਰੇ, ਸੁੱਖ ਦਿੰਦੇ ਆ ਲੋਕ ਵੀਰਵਾਰ ਨੂੰ।
ਹਾਂਜੀ। ਠੀਕ ਹੈ ਜੀ।
ਵੀਰਵਾਰ ਨੂੰ ਆਪਦੇ ਘਰੋਂ ਲੈ ਕੇ ਆਉਣਾ ਪੈਂਦਾ, ਉਦੋਂ ਇਹ ਬਹਿੰਦੇ ਨਹੀਂ ਜਿਹੜੇ ਆ ਦੁਕਾਨਾਂ ਲਾਉਂਦੇ ਆ ਉਰੇ।
ਠੀਕ ਹੈ ਜੀ, ਠੀਕ ਹੈ।
ਅੱਛਾ, ਹੁਣ ਤਾਂ ਅਸੀਂ ਜੋਤ ਬਣਾ ਕੇ ਲਾਤੀ, ਤੇਲ ਲਿਆਓ, ਜੋਤ 'ਚ ਪਾ ਜਾਓ
ਹਾਂਜੀ। ਠੀਕ ਹੈ ਜੀ।
ਤੇ ਮਿੱਠਾ ਪ੍ਰਸਾਦ ਆਪਦੀ ਮਰਜ਼ੀ ਦਾ ਜਿਹੜਾ ਮਰਜ਼ੀ ਚਾੜ੍ਹ ਜਾਓ।
ਠੀਕ ਹੈ ਜੀ।
ਇੱਥੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕੋਈ ਬਾਬਾ ਨਹੀਂ ਹੈਗਾ, ਅਸੀਂ ਸਾਰੇ ਜ਼ਿਮੀਂਦਾਰ ਹਾਂ ਜਿਹੜੇ ਸੇਵਾ ਕਰਦੇ ਹਾਂ।
ਅੱਛਾ ਜੀ।
ਕਿਸੇ ਨੂੰ ਬਾਬਾ ਨਾ ਕਹੋ, ਚਲੋ ਬਾਬਾ ਤਾਂ ਜਿਹੜਾ ਸੇਵਾ 'ਚ ਲੱਗਿਆ ਹੁੰਦਾ ਕਿਹਾ ਵੀ ਜਾਂਦਾ, ਪੈਰੀ ਹੱਥ ਨਾ ਕਿਸੇ ਦੇ ਲਾਇਓ।
ਹਾਂਜੀ ਹਾਂਜੀ, ਕਿਹਾ ਜਾਂਦਾ ਜੀ। ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਅੱਛਾ, ਜ਼ਿਲ੍ਹਾ ਸੰਗਰੂਰ, Sunam Udham Singh wala, I T I ਚੌਂਕ, ਛਾਜਲੀ ਰੋਡ, ਹੈਦਰਾਬਾਦ ਗੋਦਾਮ, ਸੁਨਾਮ ਤੋਂ ਚਾਰ ਕਿਲੋਮੀਟਰ ਦੂਰ, ਹੈਦਰਾਬਾਦ ਗੋਦਾਮ ਤੋਂ ਚਾਰ ਕਿੱਲੇ ਮੇਨ ਰੋਡ ਤੋਂ ਪਿੱਛੇ ਹਟ ਕੇ ਬਾਬਾ ਬਹਿਬਰਸੀਤ ਦੀ ਦਰਗਾਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਟਾਈਮ ਦਿੱਤਾ ਸਾਨੂੰ ਸਰਪੰਚ ਸਾਹਿਬ। ਤੇ ਇੱਥੇ ਦੇਖ ਸਕਦੇ ਹੋ ਸੰਗਤਾਂ ਕਿੰਨੀਆਂ ਪਹੁੰਚੀਆਂ ਹੋਈਆਂ ਨੇ, ਬਹੁਤ ਦੂਰ ਦੂਰ ਤੋਂ ਪਹੁੰਚ ਰਹੇ ਨੇ।
ਹਾਂਜੀ ਹਾਂ, ਇਹ ਤਾਂ ਘੰਟੇ ਕੁ ਨੂੰ ਜੀ ਸੜਕ ਤੇ ਹੀ ਲਾਈਨ ਹੋਊਗੀ, ਇੱਥੇ ਤੁਸੀਂ ਖੜ੍ਹ ਤੁਸੀਂ ਖੜ੍ਹ ਹੀ ਨਹੀਂ ਸਕਦੇ ਜੀ, ਉਰੇ ਤਾਂ ਜਾਮ ਲੱਗ ਜੂ।
ਅੱਛਾ ਜੀ, ਆਹ ਦਿਨ ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ ਸੰਗਤ ਵਧੀਆ। ਅੱਛਾ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਦੇਖੋ ਜੀ, ਸੰਗਤਾਂ ਆਈ ਹੋਈਆਂ ਬਹੁਤ ਦੂਰ ਦੂਰ ਤੋਂ ਪਹੁੰਚੀ ਹੋਈ, ਇਸ਼ਨਾਨ ਕਰ ਰਹੀਆਂ। ਇਹ ਹੈ ਜੀ ਛੱਪੜੀ, ਜਿੱਥੇ ਪਾਣੀ ਲੈ ਕੇ ਉੱਧਰ ਜਾ ਕੇ ਨਹਾਉਣਾ ਪੈਂਦਾ, ਤੇ ਬੀਬੀਆਂ ਵਾਸਤੇ ਖਾਸ ਪ੍ਰਬੰਧ ਹੈ ਜੀ। ਇੱਥੇ ਆ ਕੇ ਬਾਥਰੂਮ ਵਗੈਰਾ ਬਣੇ ਹੋਏ ਨੇ, ਤਾਂ ਇੱਥੇ ਆਓ, ਹਰ ਇੱਕ ਰੋਗ ਦੂਰ ਹੁੰਦਾ ਜੀ। ਤਾਂ ਪਹੁੰਚ ਸਕਦੇ ਹੋ ਤੁਸੀਂ। ਐਡਰੈਸ ਸਰਪੰਚ ਸਾਹਿਬ ਜੀ ਨੇ ਦੱਸਤਾ ਤੁਹਾਨੂੰ, ਦੇਖ ਸਕਦੇ ਹੋ। ਦੇਖੋ ਬਹੁਤ ਦੂਰ ਦੂਰ ਤੋਂ ਲੋਕ ਆ ਰਹੇ ਨੇ। ਜਿਵੇਂ ਜਿਵੇਂ ਦਿਨ ਚੜ੍ਹੀ ਜਾ ਰਿਹਾ ਤੇ ਸੰਗਤਾਂ ਵੱਧਦੀਆਂ ਜਾ ਰਹੀਆਂ ਨੇ ਜੀ। ਕਿਹੜੀ ਜਗ੍ਹਾ ਤੋਂ ਆਏ ਜੀ?
ਲੁਧਿਆਣੇ ਤੋਂ।
ਲੁਧਿਆਣੇ। ਕੀ ਪ੍ਰੋਬਲਮ ਸੀਗੀ ਆਪਾਂ ਨੂੰ?
ਚੱਲਣ ਦੀ ਦਿੱਕਤ ਸੀ।
ਚੱਲਣ ਦੀ ਦਿੱਕਤ ਸੀ, ਹੁਣ ਫਰਕ ਪਿਆ ਜੀ?
ਹਲਕਾ ਫੁਲਕਾ ਚੱਲਦਾ।
ਅੱਛਾ ਜੀ, ਚਲੋ ਤੀਜੀ ਵਾਰ ਆਉਂਗੇ ਹਨਾ, ਹੋਰ ਫਰਕ ਪਊਗਾ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਮੋਹਾਲੀ ਤੋਂ ਆਏ ਜੀ।
ਠੀਕ, ਕੀ ਦਿੱਕਤ ਸੀਗੀ ਆਪਾਂ ਨੂੰ?
ਕੈਂਸਰ ਹੈ ਜੀ।
ਕੈਂਸਰ ਦੀ ਪ੍ਰੋਬਲਮ ਸੀ, ਠੀਕ ਹੈ ਜੀ। ਹੁਣ ਥੋੜ੍ਹਾ ਫਰਕ ਲੱਗਿਆ ਜੀ?
ਹਾਂਜੀ, ਫਰਕ ਤਾਂ ਹੈ।
ਕਿੰਨੀ ਵਾਰ ਆਏ ਜੀ ਇੱਥੇ?
ਚੌਥੀ ਵਾਰੀ ਆਏ।
ਚੌਥੀ ਵਾਰ, ਠੀਕ ਹੈ। ਕਾਫੀ ਦਰਦ ਵਗੈਰਾ ਘਟਿਆ ਤੁਹਾਡਾ?
ਘਟੇ ਤਾਂ ਹੈ ਜੀ, ਬਾਕੀ ਹੁਣ ਟੈਸਟ ਕਰਾਉਂਗੇ ਫਿਰ।
ਅੱਛਾ, ਟੈਸਟ ਕਰਾਉਂਗਾ, ਠੀਕ ਹੈ ਜੀ। ਤਾਂ ਦੇਖ ਸਕਦੇ ਹੋ ਤੁਸੀਂ ਕੈਂਸਰ ਦੇ ਮਰੀਜ਼ ਵੀ ਇੱਥੇ ਆ ਕੇ ਠੀਕ ਹੋ ਰਹੇ ਨੇ ਜੀ। ਤਾਂ ਪਹੁੰਚੋ ਤੁਸੀਂ ਵੀ ਇੱਥੇ, ਆ ਦੇਖ ਸਕਦੇ ਹੋ।
ਜਿੱਦਾਂ ਇਹ ਪਹਿਲੇ ਦਿਨ ਬੀਬੀ ਗਈ ਸੀ, ਆਈ ਸੀ, ਬਹੁਤ ਖਰਾਬ ਸੀ ਦੀ ਹਾਲਤ, ਠੀਕ ਨੇ
ਹਾਂ ਹਾਂਜੀ। ਅੱਛਾ ਜੀ, ਚਲੋ ਬਹੁਤ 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 ਵਧੀਆ ਗੱਲ ਹੈ ਜੀ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਮਾਤਾ ਜੀ?
ਉਹ ਮਿਲ ਗਿਆ, ਪਤਾ ਨਹੀਂ ਅੰਦਰ ਨੂੰ।
ਅਸੀਂ ਤਪੇ ਤੋਂ, ਬਰਨਾਲੇ ਤੋਂ।
ਅੱਛਾ ਜੀ, ਪਹਿਲੀ ਵਾਰ ਆਏ ਹੋ ਜੀ?
ਨਾ ਨਾ, ਸਾਡੇ ਤਿੰਨ ਗੇੜੇ ਹੋ ਗਏ।
ਅੱਛਾ, ਕੀ ਪ੍ਰੋਬਲਮ ਸੀਗੀ ਤੁਹਾਨੂੰ?
ਗੋਡੇ ਦੁਖਦੇ ਸੀ, ਦਰਦ ਹੁੰਦਾ ਵੱਖੀਆਂ 'ਚ, ਬਹੂ ਦਾ ਢੂਹੀ ਦੁਖਦੀ ਸੀ, ਬਹੂ ਦੇ ਮੇਰੀ ਪੋਤੀ ਨੂੰ ਕਣਕ ਦੀ ਅਲਰਜੀ ਹੈਗੀ ਏ।
ਅੱਛਾ ਹੁਣ ਹਾਂਜੀ।
ਅੱਜ ਸੱਤ ਜੀ ਆਉਂਦੇ ਆ ਘਰ ਚੋਂ।
ਅੱਛਾ, ਸੱਤ ਜਣੇ ਆਉਂਦੇ ਹੋ, ਠੀਕ ਹੈ ਜੀ। ਹੁਣ ਠੀਕ ਹੋ ਜੀ?
ਲੱਗਦਾ ਹੈ ਫਰਕ ਅੱਗੇ ਨਾਲੋਂ, ਬਾਬੇ ਦੀ ਕਿਰਪਾ ਹੈਗੀ।
ਫਰਕ ਹੈ ਜੀ?
ਹਾਂ।
ਚਲੋ ਬਹੁਤ ਵਧੀਆ ਜੀ।
ਇੱਥੇ ਹਰੇਕ ਨੂੰ ਹੀ ਫਰਕ ਆ ਜੀ, ਹਰ ਇੱਕ।
ਠੀਕ ਹੈ ਜੀ।
ਚਲੋ ਠੀਕ ਹੈ ਸਰਪੰਚ ਸਾਹਿਬ।